ਲੋਕ ਏਕਤਾ ਜਿੰਦਾਬਾਦ। ਟੀਚਰਾਂ ਨੂੰ ਇਨਸਾਫ ਦਵਾ ਕੇ ਰਹਾਂਗੇ। ਦੋਸ਼ੀ ਮੈਨੇਜਮੈਂਟ ਤੇ ਪਰਚਾ ਦਰਜ ਕਰੋ। ਦੋਸ਼ੀ ਮੈਨੇਜਮੈਂਟ ਤੇ ਪਰਚਾ ਦਰਜ ਕਰੋ। ਪਰਚਾ ਲੋਕਾਂ ਨਾਲ ਵਿਸ਼ਵਾਸਘਾਤ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਹੈ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ। ਅੱਜ ਜੋ ਧਰਨਾ ਇਹ ਜੋ ਆਦਰਸ਼ ਸਕੂਲ ਚੌਕੇ ਦੇ ਟੀਚਰ ਹੈ, ਉਹਨਾਂ ਵੱਲੋਂ ਸੱਦਾ ਦਿੱਤਾ ਹੋਇਆ ਹੈ ਡੀਸੀ ਦਫ਼ਤਰ ਬਠਿੰਡਾ ਆ ਕੇ। ਇਹ ਰੋਸ ਧਰਨਾ ਕਿਉਂਕਿ ਉਹ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ। ਅਸੀਂ ਇਸ ਸੰਘਰਸ਼ ਦੀ ਡਟਵੀਂ ਹਮਾਇਤ ਕਰ ਰਹੇ ਹਾਂ। ਜਿੱਦੇ ਤੋਂ ਇਹ ਸੰਘਰਸ਼ ਚੱਲਦਾ, ਉਦੋਂ ਤੋਂ ਹੀ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੈ। ਅੱਜ ਵੀ ਅਸੀਂ ਉਹਨਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਪ੍ਰਸ਼ਾਸਨ ਵੱਲੋਂ, ਕਿਉਂਕਿ ਪਿਛਲੇ ਦਿਨੀਂ ਪ੍ਰਸ਼ਾਸਨ ਨੇ ਵੱਡੀ ਮੀਟਿੰਗ ਕਰਕੇ ਇੱਕ ਵਾਰੀ ਇਹ ਮਸਲੇ ਨੂੰ ਨਿਬੇੜਤਾ ਸੀ ਲਗਭਗ ਕਹਿਣਾ ਹੋਵੇ, ਜਿਹੜੀ ਛੋਟੀਆਂ ਮੰਗਾਂ ਰਹਿ ਗਈਆਂ ਸੀ ਉਹਨਾਂ ਨੂੰ 5-7 ਦਿਨਾਂ ਦੇ ਅੰਦਰ ਅੰਦਰ ਕੋਈ ਕਾਨੂੰਨੀ ਅੜਚਣ ਹੈ ਜਿਹੜੀ ਉਹ ਦੂਰ ਕਰਕੇ, ਜਿਵੇਂ ਦੋ ਟੀਚਰ ਰਹਿੰਦੇ ਆ, ਇੱਕ ਸੰਦੀਪ ਹੈ ਜਿਹੜੇ ਨੇ ਘੋਲ ਦੀ ਅਗਵਾਈ ਕੀਤੀ ਹੈ, ਇਸੇ ਤਰ੍ਹਾਂ ਇੱਕ ਨਵਨੀਤ ਸ਼ਰਮਾ, ਉਹ ਉਦੋਂ ਵੀ ਪਹਿਲਾਂ ਦੀ ਟਰਮੀਨੇਟ ਕਰੀ ਸੀ, ਜਦੋਂ ਕਿ ਉਹਦੇ ਤੇ ਇੱਕ ਨਿੱਜੀ ਕੇਸ ਪਾਇਆ ਹੋਇਆ ਸੀ, ਉਹ ਕੇਸ ਮੁੱਕ ਚੁੱਕਿਆ ਹੈ। ਉਹਦੇ ਨਾਲ ਦੇ ਜਿਹੜੇ ਟੀਚਰ ਆ, ਹੋਰ ਸਰਕਾਰੀ ਟੀਚਰ ਆ, ਉਹ ਵੀ ਬਹਾਲ ਕੀਤੇ ਜਾ ਚੁੱਕੇ ਆ। ਉਦੋਂ ਜਾਣੀ ਇਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਸਾਨੂੰ ਇਹ ਡਾਕੂਮੈਂਟ ਦੇ ਦਿਓ ਤੁਸੀਂ। ਡਾਕੂਮੈਂਟ ਦੇਣ ਤੋਂ ਬਾਅਦ ਅਸੀਂ ਕੁਛ ਇਨਕੁਆਇਰੀ ਕਰਨ ਤੋਂ ਬਾਅਦ 5-7 ਦਿਨਾਂ ਦੇ ਅੰਦਰ ਅੰਦਰ ਇਹਨਾਂ ਟੀਚਰਾਂ ਨੂੰ ਬਹਾਲ ਕਰ ਲਾਂਗੇ ਤੇ ਬਾਕੀ ਜਿਹੜੀਆਂ ਪੁਰਾਣੀਆਂ ਸਾਰੀਆਂ ਉਹੀ ਇਹਨਾਂ ਦੀਆਂ ਸੇਵਾਵਾਂ ਉਹਨਾਂ ਤੇ ਬਹਾਲ ਕਰਾਂਗੇ। ਖਾਸ ਕਰਕੇ ਜਿਵੇਂ ਪਵਨਦੀਪ ਕੌਰ ਹੈ, ਉਹ ਪਹਿਲਾਂ ਵਾਈਸ ਪ੍ਰਿੰਸੀਪਲ ਸੀ, ਉਹਨੂੰ ਵਾਈਸ ਪ੍ਰਿੰਸੀਪਲ ਤੇ ਨਹੀਂ ਬਹਾਲ ਕੀਤਾ, ਉਹਨੂੰ ਸਧਾਰਨ ਜਾਣੀ ਵਲੰਟੀਅਰ ਵਜੋਂ ਭਰਤੀ ਕੀਤਾ। ਇਸ ਕਰਕੇ ਉਹਨੇ ਰੋਸ ਵਜੋਂ 2 ਦਿਨ ਜੁਆਇਨ ਵੀ ਨਹੀਂ ਕੀਤਾ। ਇਹ ਜਾਣੀ ਇਸੇ ਤਰ੍ਹਾਂ ਮੈਨੇਜਮੈਂਟ ਤੇ ਕਾਰਵਾਈ ਕਰਨੀ ਬਣਦੀ ਹੈ ਜਿਹੜੀ। ਇਹ ਸਾਰੀਆਂ ਮੰਗਾਂ ਜਿਉਂਦੀਆਂ ਤਿਉਂ ਖੜੀਆਂ, ਜਿਹੜੀਆਂ ਪ੍ਰਸ਼ਾਸਨ ਨੇ 10-20 ਦਿਨਾਂ ਦੇ ਅੰਦਰ ਅੰਦਰ ਹੱਲ ਕਰਨ ਦਾ ਯਤਨ ਕੀਤਾ ਸੀਗਾ, ਵਾਅਦਾ ਕੀਤਾ ਸੀ ਸਾਡੇ ਨਾਲ। ਇਸ ਕਰਕੇ ਉਹ ਵਾਅਦਾ ਖਿਲਾਫੀ ਦੇ ਖਿਲਾਫ ਅੱਜ ਜੋ ਟੀਚਰਾਂ ਵੱਲੋਂ ਇਹ ਰੋਸ ਧਰਨਾ ਦਿੱਤਾ ਹੈ ਡੀਸੀ ਦਫ਼ਤਰ ਬਠਿੰਡਾ ਅੱਗੇ, ਉਹਦੇ ਵਿੱਚ ਅਸੀਂ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਅਸੀਂ ਡਟ ਕੇ ਉਹਦੀ ਪਹਿਲਾਂ ਵੀ ਹਮਾਇਤ ਕਰਦੇ ਹਾਂ, ਅੱਜ ਵੀ ਜ਼ੋਰ ਨਾਲ ਅਸੀਂ ਸ਼ਮੂਲੀਅਤ ਕਰਾਈ ਹੈ ਤੇ ਡਟਵੀਂ ਹਮਾਇਤ ਕਰਦੇ ਰਵਾਂਗੇ ਜਿੰਨਾ ਚਿਰ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ।
ਕਿੰਨੇ ਟੀਚਰ ਹੈਗੇ ਬਹਾਲ, ਕਿੰਨੇ ਕੁ ਵੈਸੇ?
ਦੇਖੋ, 68 ਬਹਾਲ ਕਰ ਲਏ 17 ਚੋਂ, ਦੋ ਰਹਿੰਦੇ ਆ। ਇੱਕ ਨਵਨੀਤ ਸ਼ਰਮਾ ਹੈ, ਕੁੜੀ ਹੈ, ਇੱਕ ਸੰਦੀਪ ਹੈ ਜਿਹੜਾ ਮੁੱਖ ਟੀਚਰ ਹੈ, ਇਹਨਾਂ ਦਾ ਮੁੱਖ ਸੂਤਰਧਾਰ ਹੈ, ਜਿਹੜਾ ਮੁੱਖ ਇਸ ਸੰਘਰਸ਼ ਦਾ ਵੀ ਆਗੂ ਹੈ। ਇਹ ਦੋ ਟੀਚਰ ਬਹਾਲ ਤੁਰੰਤ ਕਰਨੇ ਚਾਹੀਦੇ ਆ, ਇਹ ਸਾਡੀ ਮੰਗ ਹੈ।
ਹਾਂ, ਇਹ ਮਸਲਾ ਜੀ ਤਕਰੀਬਨ 6-7 ਮਹੀਨਿਆਂ ਤੋਂ ਚੱਲ ਰਿਹਾ ਹੈਗਾ। 10 ਸਕੂਲ ਚੌਕੇ ਦਾ ਮਸਲਾ ਹੈਗਾ। ਮੈਂ ਅਧਿਆਪਕ ਸੰਦੀਪ ਸਿੰਘ, ਅੰਗਰੇਜ਼ੀ ਤੇ ਐਸਐਸਟੀ ਦਾ ਅਧਿਆਪਕ ਹਾਂ ਤੇ ਮਸਲੇ ਦੇ ਵਿਚਾਰ ਦੇ ਅਨੁਸਾਰ ਇਹ ਹੈ ਜੀ ਕਿ ਇਹ ਜਿਹੜੀ ਮੈਨੇਜਮੈਂਟ ਸੀ ਇੱਥੇ, ਇਹ ਸਕੂਲ 70-30 ਦੇ ਅਨੁਪਾਤ ਦੇ ਨਾਲ ਚੱਲਦੇ ਨੇ, ਜਿਹਦੇ ਵਿੱਚ 70% ਸਰਕਾਰ ਅਦਾ ਕਰਦੀ ਹੈ ਤੇ 30% ਮੈਨੇਜਮੈਂਟ ਦੇ ਕੋਲੋਂ ਪਾਉਣਾ ਹੁੰਦਾ। ਪਰ ਇਹ ਸਕੂਲ ਦੇ ਵਿੱਚ ਜਿਹੜੀ ਮੈਨੇਜਮੈਂਟ ਸੀ, ਸ਼੍ਰੀ ਰਾਧੇ ਕ੍ਰਿਸ਼ਨਾ ਸੇਵਾ ਸਮਿਤੀ, ਉਹ ਲਗਭਗ 14 ਤੋਂ 15 ਲੱਖ ਰੁਪਏ ਦਾ ਜਿਹੜਾ ਘਪਲਾ ਉਹ ਮਹੀਨੇ ਦਾ ਕਰ ਰਹੀ ਸੀ। ਯਾਨੀ ਕਿ ਸਰਕਾਰ ਤੋਂ ਆਉਣ ਵਾਲਾ 70% ਜਿਹੜਾ ਉਹ ਵੱਡੇ ਰੂਪ ਦੇ ਵਿੱਚ ਜਿਹੜਾ ਹੜੱਪ ਕਰ ਰਹੀ ਸੀ। ਅਧਿਆਪਕਾਂ ਦੇ ਖਾਤੇ ਆਪਦੇ ਕੋਲੇ ਜ਼ਬਤ ਕਰਕੇ ਉਹਨਾਂ ਦੇ ਖਾਤਿਆਂ ਦੇ ਵਿੱਚ 41,000 ਤਨਖਾਹ ਸ਼ੋਅ ਕਰਕੇ ਤਾਂ ਉਹਨਾਂ ਨੂੰ ਸਿਰਫ ਬਾਏ ਹੈਂਡ 10-10 ਹਜ਼ਾਰ, 12-12 ਹਜ਼ਾਰ ਰੁਪਇਆ ਦੇ ਕੇ ਇਸ ਤਰ੍ਹਾਂ ਇੱਕ ਵੱਡਾ ਜਿਹੜਾ ਇੱਥੇ ਘਪਲਾ ਕੀਤਾ ਜਾਂਦਾ ਸੀ। ਤੇ ਤਕਰੀਬਨ 3 ਸਾਲਾਂ ਤੋਂ ਨਾ ਬੱਚਿਆਂ ਨੂੰ ਵਰਦੀਆਂ ਮਿਲੀਆਂ ਸਨ ਤੇ ਨਾ ਕਿਤਾਬਾਂ ਮਿਲੀਆਂ ਸਨ। ਇਸ ਕਰਕੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ 2023 ਦੇ ਵਿੱਚ ਇੱਕ ਕੇਸ ਲਾਇਆ ਸੀ, ਜਿਸ ਦਾ ਮੈਂ ਮੁੱਖ ਪਟੀਸ਼ਨਰ ਸੀ, ਤੇ ਉਹਦੇ ਕਰਕੇ ਜਿਹੜੀ ਮੈਨੇਜਮੈਂਟ ਸੀ ਉਹ ਸਾਨੂੰ ਵੱਖ-ਵੱਖ ਤਰੀਕਿਆਂ ਨਾਲ ਹਰਾਸਮੈਂਟ ਕਰਦੀ ਰਹੀ। ਤੇ 20 ਜਨਵਰੀ ਨੂੰ ਉਹਨਾਂ ਨੇ ਮੈਨੂੰ ਤੇ ਸਾਡੇ ਇੱਕ ਹੋਰ ਅਧਿਆਪਕ ਨੂੰ ਜਿਹੜਾ ਸਕੂਲ ਦੇ ਵਿੱਚੋਂ ਟਰਮੀਨੇਟ ਕਰ ਦਿੱਤਾ ਸੀ। ਤੇ ਬਾਕੀ ਅਧਿਆਪਕਾਂ ਨੇ ਜਦੋਂ ਇਹਦਾ ਵਿਰੋਧ ਕੀਤਾ ਤਾਂ ਬਾਕੀ ਅਧਿਆਪਕਾਂ ਨੂੰ, ਜੋ ਕਿ ਤਕਰੀਬਨ 70 ਦੀ ਗਿਣਤੀ ਬਣਦੀ ਹੈ, ਉਹਨਾਂ ਨੂੰ ਵੀ ਮੈਨੇਜਮੈਂਟ ਦੁਆਰਾ ਜਿਹੜਾ ਟਰਮੀਨੇਟ ਕਰ ਦਿੱਤਾ ਗਿਆ ਸੀ।
ਅੱਜ ਕੀ ਇਸ ਵਿਸ਼ੇ ਤੇ ਧਰਨਾ ਲਾਇਆ?
ਸਰ, ਵਿਸ਼ੇ ਦੇ ਇਸ ਤੋਂ ਬਾਅਦ ਸਰ ਅਸੀਂ ਜਿਹੜਾ ਧਰਨੇ ਜਿਹੜੇ ਲਗਾਤਾਰ ਚੱਲਦੇ ਆ ਰਹੇ ਆ, ਤੇ ਅੱਜ ਜਿਹੜਾ ਇਹ ਧਰਨਾ ਲਗਾਇਆ ਜਾ ਰਿਹਾ, ਇਹ ਸਾਡੀਆਂ ਕੁਛ ਵਾਲੇ ਜਿਹੜੀਆਂ ਮੰਗਾਂ ਨੇ ਉਹ ਪ੍ਰਸ਼ਾਸਨ ਆ ਜਿਹੜਾ ਵਾਅਦਾ ਕਰਕੇ ਮੁੱਕਰਿਆ ਗਾ। ਮਾਨਯੋਗ ਐਸਡੀਐਮ ਸਾਹਿਬ ਨੇ, ਡੀਸੀ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੇ ਇਹਨਾਂ ਸਾਰੇ ਟੀਚਰਾਂ ਨੂੰ ਬਹਾਲ ਕਰਾਂਗੇ, ਇਹਨਾਂ ਨੂੰ ਪੁਰਾਣੀਆਂ ਤਨਖਾਹਾਂ ਦੇ ਸਟੇਟਸ ਦੇ ਮੁਤਾਬਕ ਬਹਾਲ ਕਰਾਂਗੇ, ਮੈਨੇਜਮੈਂਟ ਦੇ ਉੱਪਰ ਹੈ ਜਿਹੜੀ ਉਹ ਕਾਰਵਾਈ ਕਰਾਂਗੇ। ਅਤੇ ਜਿਹੜੀ ਉੱਥੇ ਪ੍ਰਿੰਸੀਪਲ ਹੈ ਮੈਡਮ ਗੁਰਜੀਤ ਕੌਰ ਵਾਲੀਆ, ਜੋ ਮੈਨੇਜਮੈਂਟ ਦੇ ਇਸ਼ਾਰਿਆਂ ਤੇ ਅੱਜ ਵੀ ਉਸੇ ਤਰ੍ਹਾਂ ਹੀ ਸਾਡੇ ਜਿਹੜੇ ਕੁਝ ਅਧਿਆਪਕ ਅੰਦਰ ਨੇ ਉਹਨਾਂ ਨੂੰ ਉਸੇ ਤਰ੍ਹਾਂ ਟਰੀਟ ਕਰ ਰਹੀ ਹੈ ਤੇ ਹਰਾਸ ਕਰ ਰਹੀ ਆ। ਤੇ ਇਸ ਤੋਂ ਇਲਾਵਾ ਸਾਡੇ ਜਿਹੜੇ ਆਗੂ ਨੇ ਉਹ ਜੇਲ੍ਹਾਂ ਦੇ ਵਿੱਚ ਹਾਲੇ ਵੀ ਡੱਕੇ ਹੋਏ ਨੇ ਤੇ ਮੈਨੇਜਮੈਂਟ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਹੋਈ। ਤੋਂ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇਹ ਜਿਹੜਾ ਰੋਸ ਧਰਨਾ ਕਰ ਰਹੇ ਹਾਂ।
ਕਿੱਥੇ ਲਾਇਆ ਜਾ ਰਿਹਾ ਧਰਨਾ?
ਇਹ ਧਰਨਾ ਸਰ ਡੀਸੀ ਦਫ਼ਤਰ ਦੇ ਸਾਹਮਣੇ ਲਾਇਆ ਜਾ ਰਿਹਾ ਤੇ ਇਹਦੇ ਵਿੱਚ ਲਗਭਗ ਸਾਡੀਆਂ ਕਈ ਭਰਾਤਰੀ ਜਥੇਬੰਦੀਆਂ, ਬੀਕੇਯੂ ਉਗਰਾਹਾਂ ਦੇ ਨਾਲ ਜਿੰਨੀਆਂ ਵੀ ਅਧਿਆਪਕ ਜਥੇਬੰਦੀਆਂ ਨੇ ਉਹ ਜਿਹੜਾ ਸਾਡੇ ਸਹਿਯੋਗ ਕਰ ਰਹੀਆਂ ਨੇ।